ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਦਰਸ਼ਨ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਜੀਆਂ ਦੇ। ਤੇ ਸੰਗਤਾਂ ਸੁਭਾਗੀਆਂ ਹਨ ਜਿਹੜੀਆਂ ਦਰਸ਼ਨ ਮੇਲੇ ਕਰਨ ਵਾਸਤੇ ਸਤਿਗੁਰਾਂ ਦੇ ਚਰਨ ਪਰਸੇ। ਮਹਾਰਾਜ ਸੱਚੇ ਪਾਤਸ਼ਾਹ, ਕਲਗੀਧਰ ਪਾਤਸ਼ਾਹ ਜੀ, ਸਾਰੇ ਨਗਰ ਦੇ ਬੇੜੇ ਤਾਰਨੇ। ਸਾਰੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਹਨ, ਸਤਿਗੁਰੂ ਜੀ ਕਿਰਪਾ ਕਰੋ। ਇਹੀ ਅਰਜ਼ੋਈਆਂ ਲੈ ਕੇ ਤੁਹਾਡੇ ਦਰਾਂ ਤੇ ਪਹੁੰਚੇ ਆ ਮਹਾਰਾਜ, ਤੇ ਕਿਰਪਾ ਕਰਕੇ ਆ ਜਿਹੜਾ ਐਡੇ ਐਡੇ ਬੱਦਲ ਤੁਸੀਂ ਕਰਕੇ ਤੇ ਸਾਡੇ ਉਧਰ ਨੂੰ ਤੋਰੀ ਜਾਂਦੇ ਆ, ਗਰੀਬਾਂ ਦਾ ਹੈ ਬੜਾ ਵੱਡਾ ਨੁਕਸਾਨ ਹੋ ਰਿਹਾ ਮਹਾਰਾਜ। ਤੇ ਅਸੀਂ ਤਾਂ ਤੇਰੇ ਹੀ ਚਰਨਾਂ 'ਚ ਬੇਨਤੀ ਕਰ ਸਕਦੇ, ਹੋਰ ਸਾਡਾ ਕੋਈ ਆਸਰਾ ਤੇ ਠੋਈ ਨਹੀਂ ਗੀ। ਤੇ ਕਿਰਪਾ ਕਰੋ, ਰਹਿਮਤਾਂ ਬਖਸ਼ੋ। ਤੇਰੇ ਘਰੇ ਸਭ ਇੰਦਰ ਵਰਗੇ ਢੁਕਦੇ ਆ ਤੇ ਇੰਦਰ ਸਿਰ ਤੇ ਖੜਾ, ਤੇ ਤੁਸੀਂ ਇਹਨੂੰ ਕਹੋ ਮਾੜਾ ਜਿਹਾ ਵੀ ਰਹਿਮਤਾਂ ਬਖਸ਼ੇ, ਪੰਜਾਬ ਦੇ ਹਾਲਾਤ ਬਹੁਤ ਮਾੜੇ ਕਰਤੇ ਆ ਇਹਨੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਅੱਜ ਜਿਵੇਂ ਮੈਖੇ ਦੈਂਤ ਵਰਗਿਆਂ ਨੂੰ, ਮੈਖਾਸਰ ਦੈਂਤ ਵਰਗਿਆਂ ਨੂੰ ਆਪ ਜੀਆਂ ਨੇ ਇੱਥੇ ਰੱਖਿਆ ਤੇ ਉਹਨਾਂ ਦੀਆਂ ਗਤੀਆਂ ਕੀਤੀਆਂ, ਤੇ ਆਪ ਕਿਰਪਾ ਕਰਕੇ ਇਵੇਂ ਪੰਜਾਬ ਦਾ ਬੇੜਾ ਪਾਰ ਕਰੋ ਮਹਾਰਾਜ। ਹਾਲਾਤ ਬਹੁਤ ਨਾਜ਼ੁਕ ਬਣੇ ਆ ਤੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀਆਂ ਜੋਜੜੀਆਂ, ਮਹਾਰਾਜ ਕਿਰਪਾ ਕਰੋ, ਰਹਿਮਤਾਂ ਬਖਸ਼ੋ। ਆਈਆਂ ਸੰਗਤਾਂ ਦਾ ਧੰਨਵਾਦ ਤੇ ਬਾਬਾ ਜੀਵਨ ਸਿੰਘ ਦੇ ਅਵਤਾਰ ਪੁਰਬ ਦੀਆਂ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸਿੱਖ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਭਾਈ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਤਿੰਨਾਂ ਦੇ ਜਨਮ ਦਿਹਾੜੇ ਤੇ ਸ੍ਰੀ ਅਨੰਦਪੁਰ ਸਾਹਿਬ ਜੀਆਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਲੈਣ ਵਾਸਤੇ। ਤੇ ਬਾਬਾ ਜੀਵਨ ਸਿੰਘ ਇਸ ਘਰ ਦਾ ਨਾਦੀ ਪੁੱਤਰ ਆ, ਤੇ ਇਸ ਕਰਕੇ ਭਾਈ ਜਿਹੜਾ ਜਨਮ ਸਥਾਨ, ਜਿਹੜਾ ਨਾਦੀ ਪੁੱਤਰ ਦਾ ਜਨਮ ਸਥਾਨ ਇਹ ਸ੍ਰੀ ਕੇਸਗੜ੍ਹ ਸਾਹਿਬ, ਇਹ ਨਾਦੀ ਪੁੱਤਰ ਬਾਬਾ ਜੀਵਨ ਸਿੰਘ ਇੱਥੋਂ ਪੈਦਾ ਹੋਇਆ, ਰੰਗਰੇਟਾ ਗੁਰੂ ਕਾ ਬੇਟਾ। ਸਤਿਗੁਰੂ ਸੱਚੇ ਪਾਤਸ਼ਾਹ ਬੜੀ ਰਹਿਮਤਾਂ ਕੀਤੀ, ਬੜੀ ਦਿਆਲਤਾ ਕੀਤੀ, ਬੜੇ ਪਰਉਪਕਾਰ ਕੀਤੇ ਸਤਿਗੁਰਾਂ ਨੇ ਰੰਗਰੇਟਾ ਕੌਮ ਤੇ, ਤੇ ਰੋਮ ਰੋਮ ਤੋਂ ਰਿਣੀ ਆ। ਤੇ ਆ ਜਿਹੜੇ ਅੱਜ ਸੁਬਾਹ ਤੜਕੇ ਤੋਂ ਮੂੰਹ ਹਨੇਰੇ ਘੱਟ ਤੋਂ ਘੱਟ ਵੀ ਦੋ ਤਿੰਨ ਵਜੇ ਤੋਂ ਪੂਰਾ ਫੁੱਲ ਜੋਰਾਂ ਤੇ ਮੀਂਹ ਪੈ ਰਿਹਾ ਇੱਥੇ। ਤੇ ਇਹ ਬਾਪੂ ਨੂੰ ਬੇਨਤੀਆਂ ਕਰਦੇ ਵੀ ਇਧਰੋਂ ਮੀਂਹ ਵਰਸਾ ਵਰਸਾ ਕੇ ਤੇ ਪੰਜਾਬ ਨੂੰ ਤੋਰ ਕੇ ਉਧਰ ਨੂੰ ਤੇ ਸਾਡੇ ਗਰੀਬਾਂ ਦੇ ਨੁਕਸਾਨ ਕਰੀ ਜਾਂਦੇ ਆ। ਹੜ੍ਹ ਬਹੁਤ ਪ੍ਰਭਾਵਿਤ ਕਰ ਰਹੇ ਆ, ਕਿਸਾਨੀ ਦਾ ਬਹੁਤ ਨੁਕਸਾਨ ਕੀਤਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ, ਘਰ ਬਾਰਾਂ ਦੇ ਪੱਲੇ ਕੱਖ ਨਹੀਂ ਛੱਡਿਆ ਲੋਕਾਂ ਦੇ, ਤੇ ਇਨਸਾਨੀਅਤ ਤੁਹਾਡੇ ਆਸਰੇ ਤੇ ਆ ਮਹਾਰਾਜ। ਤੇ ਇਹ ਸਾਡੀ ਇੱਕ ਦੁਖੀ ਦਿਲ ਦੀ ਹੂਕ ਆ ਤੁਹਾਡੇ ਚਰਨਾਂ 'ਚ, ਤੇ ਇਸ ਹੂਕ ਨੂੰ ਆਪ ਜਾਣਦੇ ਹੋ, ਸੰਸਾਰ ਸ਼ਾਇਦ ਨਹੀਂ ਜਾਣਦਾ। ਅਸੀਂ ਤੁਹਾਨੂੰ ਇਹ ਦੁੱਖ ਦੱਸਣ ਵਾਸਤੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਦਮੋਦਰ ਮਾਧਵੈ ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ।